ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਕਿ ਪਤਨੀ ਵੱਲੋਂ ਕੀਤਾ ਇਹ ਇੱਕ ਕੰਮ ਪਤੀ ਦੀ ਉਮਰ ਵੀ ਵਧਾਉਂਦਾ ਹੈ, ਘਰ ਬਰਕਤ ਲੈ ਕੇ ਆਉਂਦਾ ਹੈ ਤੇ ਔਲਾਦ ਨੂੰ ਨੇਕ ਰਾਹ ਤੇ ਲੈ ਕੇ ਜਾਂਦਾ ਹੈ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਕੰਮ ਹੈ। ਸੰਗਤ ਜੀ, ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਬੜਾ ਜ਼ਿਆਦਾ ਧਰਮੀ ਸੀ। ਰਾਜੇ ਨੂੰ ਇੱਕੋ ਹੀ ਦੁੱਖ ਸੀ, ਉਹਦੇ ਕੋਲ ਕੋਈ ਔਲਾਦ ਨਹੀਂ ਸੀ ਹੈਗੀ। ਇੱਕ ਦਿਨ ਇੱਕ ਸੰਤ ਫਕੀਰ ਉਸ ਰਾਹ ਤੋਂ ਲੰਘਦੇ ਜਾ ਰਹੇ ਸੀ। ਉਹਦੇ ਦਰ ਤੋਂ ਕੋਈ ਖਾਲੀ ਨਹੀਂ ਸੀ ਜਾਂਦਾ। ਉਹਨੇ ਬੜੇ ਇੱਜ਼ਤ ਮਾਨ ਨਾਲ ਉਹ ਸੰਤ ਫਕੀਰ ਜੀ ਨੂੰ ਆਪਣੇ ਘਰ ਬੁਲਾਇਆ। ਆਪਣੇ ਘਰ ਬੁਲਾਉਣ ਤੋਂ ਬਾਅਦ ਉਹਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਇਆ। ਸਵੇਰ ਹੋਈ ਤੇ ਸੰਤ ਫਕੀਰ ਉੱਥੋਂ ਜਾਣ ਲੱਗੇ। ਜਦੋਂ ਜਾਣ ਲੱਗੇ ਤਾਂ ਸੰਤ ਫਕੀਰ ਉਹਨੂੰ ਕਹਿੰਦੇ ਕਿ ਭਲੇ ਪੁਰਖਾ, ਮੈਂ ਤੇਰੀ ਸੇਵਾ ਤੋਂ ਬੜਾ ਖੁਸ਼ ਹੋਇਆ, ਮੈਂ ਤੈਨੂੰ ਕੋਈ ਆਸ਼ੀਰਵਾਦ ਦੇਣਾ ਚਾਹੁੰਦਾ, ਤੂੰ ਦੱਸ ਤੂੰ ਕੀ ਚਾਹੁੰਦਾ? ਉਹ ਕਹਿੰਦਾ, ਜੀ ਮੇਰੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਬਸ ਔਲਾਦ ਨਹੀਂ ਹੈ ਤੇ ਮੈਂ ਚਾਹੁੰਦਾ ਇਸ ਰਾਜ ਪਾਟ ਨੂੰ ਸਾਂਭਣ ਵਾਲਾ ਕੋਈ ਆ ਜਾਵੇ। ਸੰਤ ਫਕੀਰ ਜੀ ਨੇ ਜਦੋਂ ਇਹ ਗੱਲ ਸੁਣੀ ਨਾ, ਤਾਂ ਉਹ ਕੁਝ ਸਮੇਂ ਲਈ ਮੌਨ ਹੋ ਗਏ, ਚੁੱਪ ਹੋ ਗਏ। ਇਹ ਦੇਖ ਕੇ ਰਾਜਾ ਹੋਰ ਉਦਾਸ ਹੋ ਗਿਆ। ਫਿਰ ਸੰਤ ਫਕੀਰ ਜੀ ਕੁਝ ਕਹਿਣ ਲੱਗੇ। ਸੰਤ ਫਕੀਰ ਕਹਿੰਦੇ, ਤੈਨੂੰ ਅੱਜ ਤੋਂ ਕੁਝ ਸਮੇਂ ਬਾਅਦ ਇੱਕ ਧੀ ਦੀ ਪ੍ਰਾਪਤੀ ਹੋਵੇਗੀ ਤੇ ਉਹ ਜਿਹੜੀ ਤੇਰੀ ਧੀ ਹੋਵੇਗੀ ਉਹ ਤੇਰਾ ਰਾਜ ਪਾਟ, ਸੁੱਖ ਸੁਵਿਧਾ ਸਾਰੀਆਂ ਕੁਝ ਤੇਰੇ ਲਈ ਲੈ ਕੇ ਆਵੇਗੀ। ਇਹ ਗੱਲ ਸੁਣ ਕੇ ਨਾ ਉਹ ਖੁਸ਼ ਹੋ ਗਿਆ। ਕੁਝ ਸਮਾਂ ਲੰਘਿਆ ਤੇ ਉਹਦੇ ਘਰ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਬੜਾ ਖੁਸ਼ ਹੋਇਆ। ਉਹਨੇ ਬੜੇ ਇੱਜ਼ਤ ਮਾਨ ਨਾਲ ਹੁਣ ਉਹਨੂੰ ਬੜਾ ਕੁਝ ਸਿਖਾਉਣ ਲੱਗਾ। ਕਹਿੰਦੇ ਹੌਲੀ ਹੌਲੀ ਨਾ ਦਿਨ ਦੁੱਗਣੀ ਤੇ ਰਾਤ ਚੌਗਣੀ ਉਹਦੇ ਰਾਜ ਦੇ ਵਿੱਚ ਵੀ ਤਰੱਕੀ ਹੋਣ ਲੱਗੀ। ਉਹਦੀ ਧੀ ਬੜੀ ਜ਼ਿਆਦਾ ਧਾਰਮਿਕ ਪ੍ਰਵਿਰਤੀ ਵਾਲੀ ਸੀ। ਹੁਣ ਉਹਦੇ ਕੋਲ ਬੜੇ ਸਾਰੇ ਗੁਣ ਸਨ ਤੇ ਕਹਿ ਲਓ ਜਿਵੇਂ ਪਰਮਾਤਮਾ ਨੇ ਉਹਨੂੰ ਬੜੇ ਗੁਣਾਂ ਦਾ ਧਾਰਨੀ ਬਣਾ ਕੇ ਭੇਜਿਆ ਹੋਵੇ, ਜਿਸ ਕਰਕੇ ਆਸ-ਪਾਸ ਦੇ ਰਾਜਿਆਂ ਨੂੰ ਐਵੇਂ ਲੱਗਦਾ ਸੀ ਵੀ ਸਾਡੇ ਨਾਲੋਂ ਵੱਧ ਗੁਣਾਂ ਵਾਲੀ ਹੈ, ਜਿਸ ਕਰਕੇ ਉਹ ਰਾਜੇ ਦੀ ਧੀ ਲਈ ਕੋਈ ਵੀ ਵਿਆਹ ਦਾ ਪ੍ਰਸਤਾਵ ਨਾ ਆਇਆ। ਇੱਕ ਦਿਨ ਰਾਜੇ ਨੇ ਉਹਨੂੰ ਕੋਲ ਬੁਲਾਇਆ ਤੇ ਕਹਿਣ ਲੱਗੇ ਵੀ ਤੇਰੀ ਉਮਰ ਵਿਆਹ ਦੀ ਹੋ ਗਈ, ਕੋਈ ਰਾਜੇ ਦਾ ਪ੍ਰਸਤਾਵ ਤੇ ਆਇਆ ਨਹੀਂ, ਤੂੰ ਜਾ ਤੇ ਆਪਣੇ ਲਈ ਵਰ ਦੀ ਖੋਜ ਕਰਕੇ ਤੇ ਆ ਜਾ। ਉਹ ਆਪਣੇ ਨਾਲ ਰਥ ਤੇ ਦੋ ਸੈਨਿਕ ਲੈ ਕੇ ਤੇ ਚਲੀ ਜਾਂਦੀ ਹੈ। ਲਗਭਗ 6 ਮਹੀਨਿਆਂ ਬਾਅਦ ਉਹ ਘਰ ਵਾਪਸ ਆਉਂਦੀ ਹੈ। ਆ ਕੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ ਵੀ ਤੁਸੀਂ ਜਿਸ ਕੰਮ ਲਈ ਭੇਜਿਆ ਸੀ ਉਹ ਕੰਮ ਮੈਂ ਕਰ ਆਈ ਹਾਂ।
ਉਹਦੇ ਪਿਤਾ ਜੀ ਨੇ ਕਿਹਾ ਵੀ ਕੌਣ ਹੈ ਉਹ ਜਿਸ ਨੂੰ ਤੂੰ ਆਪਣਾ ਵਰ ਲੱਭ ਕੇ ਆਈ ਹੈ? ਉਹਨੇ ਕਿਹਾ, ਪਿਤਾ ਜੀ, ਇੱਥੋਂ ਅੱਗਾ ਇੱਕ ਜੰਗਲ ਹੈ, ਜੰਗਲ ਦੇ ਵਿੱਚ ਇੱਕ ਕੁਟੀਆ ਬਣੀ ਹੋਈ ਹੈ ਤੇ ਉਹ ਕੁਟੀਆ ਦੇ ਵਿੱਚ ਇੱਕ ਨਾ ਉਹਦੇ ਅੰਨ੍ਹੇ ਮਾਂ ਪਿਓ ਨੇ, ਉਹ ਉਹਨਾਂ ਦੀ ਸੇਵਾ ਕਰਦਾ ਤੇ ਆਪ ਉਹ ਸਾਰਾ ਦਿਨ ਲੱਕੜਾਂ ਵੱਢ ਕੇ ਤੇ ਘਰ ਦਾ ਗੁਜ਼ਾਰਾ ਕਰਦਾ। ਹੁਣ ਰਾਜਾ ਕੁਝ ਨਾ ਬੋਲਿਆ, ਰਾਜੇ ਨੇ ਚੁੱਪ ਕਰਕੇ ਤੇ ਬੈਠਾ ਰਿਹਾ। ਉਹਦੀ ਧੀ ਚਲੀ ਗਈ। ਰਾਜੇ ਨੇ ਇੱਕ ਮੰਤਰੀ ਨੂੰ ਭੇਜਿਆ ਤੇ ਪੁੱਛਗਿੱਛ ਕਰਨ ਲਈ ਭੇਜਿਆ। ਉਹ ਮੰਤਰੀ ਪੁੱਛਗਿੱਛ ਕਰਨ ਲਈ ਗਿਆ ਤੇ ਪਤਾ ਲੱਗਾ ਕਿ ਉਹ ਨਾਲ ਦੇ ਦੇਸ਼ ਦਾ ਰਾਜਾ ਹੈ। ਉੱਥੇ ਨਾ ਨਾਲ ਦੇ ਦੇਸ਼ ਦੇ ਹੋਰ ਕਿਸੇ ਰਾਜੇ ਨੇ ਹਮਲਾ ਕਰਤਾ ਹੈ, ਜਿਸ ਕਰਕੇ ਉਹ ਉੱਥੋਂ ਭੱਜ ਕੇ ਤੇ ਉਹ ਜੰਗਲ ਦੇ ਵਿੱਚ ਰਹਿੰਦੇ ਨੇ। ਰਾਜੇ ਨੂੰ ਸੰਤੁਸ਼ਟੀ ਹੋ ਗਈ ਵੀ ਰਾਜਾ ਏ ਤੇ ਰਾਜੇ ਦਾ ਹੀ ਪੁੱਤਰ ਏ। ਫਿਰ ਨਾ ਉਹ ਇੱਕ ਸੰਤ ਫਕੀਰ ਹੁੰਦੇ ਨੇ ਉਹਦੇ ਉੱਥੋਂ ਦੇ ਜੋਤਿਸ਼ ਕਹਿ ਲਓ, ਉਹਨੂੰ ਬੁਲਾਉਂਦੇ ਨੇ। ਕਹਿੰਦੇ ਵੀ ਐਵੇਂ ਉਸ ਰਾਜੇ ਦੇ ਜਿਹੜਾ ਪੁੱਤਰ ਆ ਉਹ ਜੰਗਲਾਂ 'ਚ ਰਹਿੰਦਾ ਤੇ ਉਹਦੇ ਨਾਲ ਆਪਣੀ ਧੀ ਦਾ ਵਿਆਹ ਕਰਨਾ ਚਾਹੁੰਦਾ। ਉਹਨੇ ਸਾਰਾ ਥਾਂ ਟਿਕਾਣਾ ਰਾਜੇ ਦਾ ਪੁੱਤਰ ਦਾ ਜੋ ਸੀ ਉਸ ਨੂੰ ਦੱਸਿਆ। ਹੁਣ ਉਸ ਸਮੇਂ ਕਿਸੇ ਵਿਰਲੇ ਕੋਲੋਂ ਜੋਤਿਸ਼ ਵਿੱਦਿਆ ਹੁੰਦੀ ਸੀ, ਜਿਸ ਦੇ ਨਾਲ ਉਹ ਸਾਰਾ ਕੁਝ ਜਾਣ ਸਕਦੇ ਸਨ। ਕਹਿੰਦੇ ਜਦੋਂ ਇਹ ਗੱਲ ਕਹੀ ਨਾ, ਤਾਂ ਉਹ ਜੋਤਿਸ਼ ਕਹਿਣ ਲੱਗਾ ਵੀ ਰਾਜਨ, ਤੂੰ ਉਸ ਥਾਂ ਆਪਣੀ ਧੀ ਦਾ ਵਿਆਹ ਨਾ ਕਰ। ਉਹ ਕਹਿੰਦਾ ਵੀ ਕਿਉਂ? ਕਹਿੰਦੇ ਵੀ ਉਹਦੇ ਕੋਲ ਨਾ ਸਿਰਫ ਅੱਜ ਤੋਂ 1 ਸਾਲ ਦੀ ਉਮਰ ਬਾਕੀ ਹੈ। ਅੱਜ ਤੋਂ ਆਉਣ ਵਾਲੀ ਜਿਹੜੀ 12ਵੀਂ ਪੁੰਨਿਆ ਤੋਂ ਅਗਲਾ ਦਿਨ ਹੋਏਗਾ ਨਾ, ਉਹ ਉਹਦੀ ਉਮਰ ਦਾ ਅੰਤਿਮ ਦਿਨ ਹੋਵੇਗਾ ਤੇ 1 ਸਾਲ ਹੀ ਹੈ ਉਹਦੇ ਕੋਲ, ਇਸ ਕਰਕੇ ਉਸ ਥਾਂ ਤੇ ਆਪਣੀ ਧੀ ਦਾ ਵਿਆਹ ਨਾ ਕਰ। ਰਾਜਾ ਇਹ ਸੁਣ ਕੇ ਪਰੇਸ਼ਾਨ ਹੋ ਗਿਆ ਵੀ ਉਸ ਥਾਂ ਤੇ ਤੇ ਵਿਆਹ ਨਹੀਂ ਕਰਨਾ ਚਾਹੀਦਾ। ਉਹਨੇ ਧੀ ਨੂੰ ਬੁਲਾਇਆ, ਧੀ ਨੂੰ ਕਿਹਾ, ਧੀਏ, ਵੀ ਜਿਸ ਥਾਂ ਤੇ ਤੂੰ ਵਿਆਹ ਲਈ ਕਹਿ ਰਹੀ ਹੈ ਉਸ ਥਾਂ ਤੇ ਤੇਰਾ ਵਿਆਹ ਨਹੀਂ ਹੋ ਸਕਦਾ, ਕਿਉਂਕਿ ਉਹਦੇ ਕੋਲ ਸਿਰਫ 1 ਸਾਲ ਉਮਰ ਦਾ ਬਚਿਆ। ਅੱਜ ਤੋਂ 12ਵੀਂ ਪੁੰਨਿਆ ਤੋਂ ਅਗਲਾ ਦਿਨ ਉਹਦੀ ਉਮਰ ਦਾ ਅੰਤਿਮ ਦਿਨ ਹੋਵੇਗਾ। ਇਹ ਸੁਣ ਕੇ ਉਹ ਕਹਿਣ ਲੱਗੀ, ਪਿਤਾ ਜੀ, ਵੀ ਤੁਸੀਂ ਆਪ ਮੈਨੂੰ ਭੇਜਿਆ ਸੀ ਵੀ ਜਾ ਤੇ ਜਾ ਕੇ ਤੇ ਤੂੰ ਆਪਣਾ ਵਰ ਲੱਭ ਆ, ਮੈਂ ਹੁਣ ਉਹਨੂੰ ਮਨੋਂ ਤਨੋਂ ਵਰ ਮੰਨ ਚੁੱਕੀ ਹਾਂ ਤੇ ਹੋਰ ਮੈਂ ਕਿਤੇ ਵਿਆਹ ਨਹੀਂ ਕਰਾਵਾਂਗੀ। ਇਹ ਸੁਣ ਕੇ ਪਿਤਾ ਨੇ ਵੀ ਉਹਦਾ ਦ੍ਰਿੜ ਨਿਸ਼ਚਾ ਵੇਖ ਲਿਆ। ਪਿਤਾ ਨੇ ਨਾ ਉਹਦਾ ਵਿਆਹ ਉਸ ਦੇ ਨਾਲ ਕਰਤਾ। ਹੁਣ ਉੱਥੇ ਚਲੀ ਗਈ। ਹੁਣ ਉਸ ਨੂੰ ਤੇ ਪਤਾ ਸੀ ਵੀ ਅੱਜ ਤੋਂ ਜਿਹੜੀ 12ਵੀਂ ਪੁੰਨਿਆ ਤੋਂ ਅਗਲਾ ਦਿਨ ਆਏਗਾ, ਉਸ ਤੋਂ ਬਾਅਦ ਉਹਦਾ ਅੰਤਿਮ ਦਿਨ ਹੈ। ਹੁਣ ਨਾ ਉਹਨੇ ਰੋਜ਼ ਉਹ ਜਿਹੜਾ ਜੋਤਿਸ਼ ਉਹਦੇ ਸੰਤ ਫਕੀਰ ਸਨ ਉਹਨੂੰ ਪੁੱਛ ਕੇ ਗਈ ਵੀ ਮੈਂ ਕੀ ਕਰਾਂ। ਉਹਨੇ ਕਿਹਾ ਵੀ ਜੋ ਲਿਖਿਆ ਹੈ ਨਾ ਭਾਗਾਂ 'ਚ ਉਹ ਤੇ ਹੋਣਾ ਹੀ ਹੋਣਾ, ਤੇ ਜਿਹੜੇ ਪ੍ਰਾਣ ਜਾਣੇ ਨੇ ਇਹ ਸਭ ਦੇ ਇੱਕ ਨਾ ਇੱਕ ਦਿਨ ਜਾਣੇ ਨੇ, ਇਸ ਲਈ ਉਹ ਅਟਲ ਹੈ। ਉਹਨੇ ਕਿਹਾ ਫਿਰ ਵੀ ਜਿਹੜੇ ਪੁੰਨ ਕਰਮ ਨੇ ਉਹ ਮਨੁੱਖ ਦੀ ਕਿਸਮਤ ਬਦਲ ਦਿੰਦੇ ਨੇ। ਹੁਣ ਜਦੋਂ ਉੱਥੇ ਗਈ ਨਾ, ਉਹਦਾ ਸੱਸ ਤੇ ਸਹੁਰਾ ਅੰਨ੍ਹਾ ਸੀ, ਉਹਨੇ ਉਹਨਾਂ ਦੀ ਖੂਬ ਸੇਵਾ ਕਰਿਆ ਕਰਨੀ। ਉਹਨੇ ਪ੍ਰਸ਼ਾਦਾ ਜਦੋਂ ਬਣਾਇਆ ਕਰਨਾ ਨਾ, ਰੋਜ਼ ਇੱਕ ਮਿੱਠਾ ਪ੍ਰਸ਼ਾਦਾ ਬਣਾਇਆ ਕਰਨਾ। ਜਿਹੜੀ ਤਵੇ ਤੇ ਪਹਿਲੀ ਰੋਟੀ ਪਾਇਆ ਕਰਨੀ ਉਹ ਮਿੱਠੀ ਬਣਾਇਆ ਕਰਨੀ ਗੁੜ ਪਾ ਕੇ। ਉਹਨੇ ਜਿੱਥੇ ਉਹ ਜੰਗਲ 'ਚ ਰਹਿੰਦੇ ਸਨ, ਕੀੜੀਆਂ ਦੇ ਭੋਂ ਦੇ ਉੱਤੇ ਉਹ ਛੋਟੀ ਛੋਟੀ ਕਰਕੇ ਤੇ ਉਹਨੇ ਰੱਖ ਦਿਆ ਕਰਨੀ। ਜਿਹੜੀ ਅੰਤਿਮ ਰੋਟੀ ਹੋਇਆ ਕਰਨੀ ਉਹ ਕੁੱਤੇ ਨੂੰ ਜਾਂ ਬਿੱਲੀ ਜੋ ਵੀ ਉੱਥੇ ਕਾਵਾਂ ਚਿੜੀਆਂ ਸੀ ਉਹਨਾਂ ਨੂੰ ਪਾ ਦਿਆ ਕਰਨੀ।
ਐਵੇਂ ਕਰਕੇ ਉਹਨੇ ਆਪਣੇ ਸਾਰੇ ਦਿਨ ਦਾ ਜਿਹੜਾ ਸੀ ਕੰਮ ਉਹ ਐਵੇਂ ਕਰਿਆ ਕਰਨਾ। ਰਾਹਗੀਰ ਮੁਸਾਫਿਰ ਉੱਥੋਂ ਲੰਘਣੇ, ਉਹਨੇ ਪਾਣੀ ਰੱਖ ਦਿਆ ਕਰਨਾ। ਇਸ ਤਰ੍ਹਾਂ ਉਹਨੇ ਦਿਨ 'ਚ ਇਹ ਤਿੰਨ ਕੰਮ ਕਰਿਆ ਹੀ ਕਰਨਿਆ ਕਰਨੇ। ਪਹਿਲੀ ਤਵੇ ਤੇ ਮਿੱਠੀ ਰੋਟੀ ਪਾ ਕੇ ਉਹਨੂੰ ਕੀੜੀਆਂ ਦੇ ਭੋਂ ਤੇ ਪਾ ਆਇਆ ਕਰਨੀ। ਅੰਤਿਮ ਰੋਟੀ ਕੁੱਤੇ, ਬਿੱਲੀ ਜਾਂ ਚਿੜੀਆਂ ਦੇ ਜਨੌਰਾਂ ਨੂੰ ਪਾ ਦਿਆ ਕਰਨੀ। ਰਾਹਗੀਰ ਮੁਸਾਫਰਾਂ ਲਈ ਪਾਣੀ ਭਰ ਕੇ ਰੱਖਿਆ ਕਰਨਾ। ਐਵੇਂ ਕਰਦੇ ਕਰਦੇ ਸਾਲ ਬੀਤ ਗਿਆ, ਭਾਵ ਆਖਰੀ ਪੁੰਨਿਆ ਆ ਗਈ। ਹੁਣ ਅਗਲਾ ਦਿਨ ਸੀ। ਜਦੋਂ ਅਗਲਾ ਦਿਨ ਚੜ੍ਹਿਆ ਨਾ, ਤਾਂ ਉਹ ਲੱਕੜਾਂ ਵੱਢਣ ਲਈ ਜਾਣ ਲੱਗਾ। ਜਦੋਂ ਲੱਕੜਾਂ ਵੱਢਣ ਲਈ ਜਾਣ ਲੱਗਾ, ਹੁਣ ਉਹਨੂੰ ਪਤਾ ਸੀ ਅੰਤਿਮ ਦਿਨ ਏ। ਉਹ ਕਹਿਣ ਲੱਗੀ, ਮੈਂ ਵੀ ਅੱਜ ਤੁਹਾਡੇ ਨਾਲ ਜਾਣਾ ਚਾਹੁੰਦੀ ਹਾਂ। ਉਹਨੇ ਕਿਹਾ ਵੀ ਤੂੰ ਉੱਥੇ ਕੀ ਕਰੇਂਗੀ? ਉਹਨੇ ਕਿਹਾ, ਨਹੀਂ, ਮੈਂ ਜਾਣਾ। ਉਹਨੇ ਕਿਹਾ, ਚੱਲ ਠੀਕ ਹੈ। ਉਸ ਨੂੰ ਨਾਲ ਲੈ ਕੇ ਤੇ ਜੰਗਲ 'ਚ ਗਿਆ। ਜਦੋਂ ਜੰਗਲ 'ਚ ਗਿਆ ਨਾ, ਤੇ ਲੱਕੜਾਂ ਜਦੋਂ ਵੱਢਦਾ, ਦੁਪਹਿਰ ਦਾ ਵੇਲਾ ਹੋਇਆ ਤੇ ਉਹਨੇ ਕਿਹਾ ਵੀ ਐਵੇਂ ਲੱਗਦਾ ਜਿਵੇਂ ਸਰੀਰ ਦੀ ਜਾਨ ਟੁੱਟਦੀ ਪਈ ਹੈ। ਇਹ ਸੁਣ ਕੇ ਨਾ ਉਹ ਸਮਝ ਗਈ ਵੀ ਹੁਣ ਕਾਲ ਦਾ ਸਮਾਂ ਆ ਗਿਆ। ਉਹ ਆ ਕੇ ਤੇ ਉਹਦੀ ਝੋਲੀ 'ਚ ਜਿਹਨੇ ਉਹਨੇ ਸਿਰ ਰੱਖਿਆ, ਉਹ ਹੌਲੀ ਹੌਲੀ ਵੀ ਉਹ ਰੋਜ਼ ਪਰਮਾਤਮਾ ਦੇ ਨਾਮ ਤੇ ਲੈਂਦੀ ਸੀ, ਅੱਜ ਵੀ ਉਹ ਪਰਮਾਤਮਾ ਦਾ ਨਾਮ ਲੈਣ ਲੱਗੀ। ਜਦੋਂ ਪਰਮਾਤਮਾ ਦਾ ਨਾਮ ਲੈਂਦੀ ਸੀ ਨਾ, ਤੇ ਕੁਝ ਸਮੇਂ ਬਾਅਦ ਵੇਖਦੀ ਏ ਵੀ ਜਿਵੇਂ ਕੋਈ ਬੜਾ ਵਿਸ਼ਾਲ ਜਿਵੇਂ ਕਹਿ ਲਓ ਦੇਹ, ਉਹਦੇ ਕਾਲਾ ਜਿਵੇਂ ਉਹਦਾ ਰੰਗ ਅਤੇ ਕਿਸੇ ਚੀਜ਼ ਦੇ ਉੱਤੇ ਭਾਰੀ ਭਰਕਮ ਬੈਠ ਕੇ ਤੇ ਉਹਦੇ ਸਾਹਮਣੇ ਪ੍ਰਗਟ ਹੋ ਗਿਆ ਹੋਵੇ। ਉਹਨੇ ਪੁੱਛਿਆ ਵੀ ਤੁਸੀਂ ਐਸਾ ਕੌਣ ਹੋ ਜੋ ਦੇਹ ਵੀ ਮਨੁੱਖਾਂ ਨੂੰ ਡਰਾਉਣਾ ਲੱਗਦਾ ਪਿਆ? ਉਹਨੇ ਕਿਹਾ ਵੀ ਮੈਂ ਪਰਮਾਤਮਾ ਦਾ ਦੂਤ ਹਾਂ ਤੇ ਪ੍ਰਾਣ ਹਰਨ ਆਉਂਦਾ ਵਾਂ ਤੇ ਤੇਰੇ ਪਤੀ ਦੇ ਵੀ ਪ੍ਰਾਣ ਹਰਨ ਆਇਆ। ਇੰਨਾ ਕਹਿ ਕੇ ਜਿਹੜੀ ਉਹਦੀ ਰੂਹ ਸੀ ਉਹਨੂੰ ਆਪਣੇ ਮੋਢੇ ਤੇ ਟੰਗ ਕੇ ਤੇ ਉੱਥੋਂ ਜਾਣ ਲੱਗਦਾ। ਉਹ ਤੁਰਦਾ ਤੁਰਦਾ ਵਾਹਵਾ ਅਗਾਂਹ ਚਲਾ ਗਿਆ। ਹੁਣ ਉਹ ਪਿੱਛੇ ਤੁਰਦੀ ਰਹੀ। ਹੁਣ ਦੂਤ ਨੂੰ ਲੱਗਾ ਵੀ ਮੇਰੇ ਪਿੱਛੇ ਕੋਈ ਤੁਰਦਾ ਪਿਆ। ਦੂਤ ਨੇ ਨਾ ਪਿੱਛੇ ਮੁੜ ਕੇ ਦੇਖਿਆ। ਉਹਨੇ ਕਿਹਾ, ਬੀਬਾ, ਤੇਰੇ ਪਤੀ ਦੇ ਪ੍ਰਾਣ ਜਾ ਚੁੱਕੇ ਨੇ, ਤੂੰ ਮੇਰੇ ਪਿੱਛੇ ਕਿਉਂ ਆਉਂਦੀ ਏ? ਇਹਦੇ ਪ੍ਰਾਣ ਗਏ ਨੇ ਤੇ ਹੁਣ ਇਹਦੇ ਪ੍ਰਾਣ ਵਾਪਸ ਤਾਂ ਆ ਨਹੀਂ ਸਕਦੇ, ਤੇ ਤੈਨੂੰ ਡਰ ਨਹੀਂ ਲੱਗਦਾ ਪਿਆ ਮੇਰੇ ਤੋਂ? ਮੈਨੂੰ ਦੇਖ ਕੇ ਤਾਂ ਵੱਡੇ ਵੱਡੇ ਮਨੁੱਖਾਂ ਦੀ, ਜਿਹੜੇ ਤਾਕਤਵਰ ਵੀ ਹੁੰਦੇ ਨੇ, ਉਹਨਾਂ ਦੀ ਰੂਹ ਕੰਬ ਜਾਂਦੀ, ਤੇ ਤੈਨੂੰ ਮੈਨੂੰ ਦੇਖ ਕੇ ਰੂਹ ਨਹੀਂ ਕੰਬਦੀ ਪਈ? ਉਹਨੇ ਕਿਹਾ, ਨਹੀਂ, ਤੁਹਾਨੂੰ ਵੇਖ ਕੇ ਰੂਹ ਨਹੀਂ ਕੰਬਦੀ ਪਈ, ਇਹ ਤਾਂ ਜ਼ਿੰਦਗੀ ਦੀ ਸੱਚਾਈ ਏ, ਜੋ ਆਇਆ ਉਹਨੇ ਜਾਣਾ। ਪਰ ਮੈਂ ਆਪਣੇ ਪਤੀ ਨਾਲ ਵਾਅਦਾ ਕੀਤਾ ਸੀ ਵੀ ਜਿੱਥੇ ਇਹ ਰਹਿਣਗੇ ਮੈਂ ਉੱਥੇ ਹੀ ਰਵਾਂਗੀ, ਇਸ ਕਰਕੇ ਮੈਂ ਇਹਨਾਂ ਦੇ ਪਿੱਛੇ ਪਿੱਛੇ ਆ ਰਹੀ ਹਾਂ। ਇਹ ਸੁਣ ਕੇ ਉਹ ਦੂਤ ਬੜਾ ਜ਼ਿਆਦਾ ਖੁਸ਼ ਹੋਇਆ। ਉਹ ਦੂਤ ਕਹਿਣ ਲੱਗਾ ਵੀ ਮੈਂ ਤੇਰੇ ਜਿਹੜੇ ਸਵਾਲ ਤੇ ਜਵਾਬ ਨੇ ਤੋਂ ਬੜਾ ਖੁਸ਼ ਹੋਇਆ, ਜਾ ਮੈਂ ਤੈਨੂੰ ਇੱਕ ਵਰ ਦੇਣਾ, ਤੂੰ ਮੰਗ ਲੈ, ਪਰ ਉਸ ਵਰ 'ਚ ਤੇਰੇ ਪਤੀ ਦੀ ਉਮਰ ਸ਼ਾਮਿਲ ਨਹੀਂ ਹੋਵੇਗੀ। ਉਹ ਕਹਿਣ ਲੱਗੀ, ਠੀਕ ਹੈ। ਕਹਿੰਦੀ ਵੀ ਜੇ ਤੁਸੀਂ ਮੈਨੂੰ ਵਰ ਦੇਣਾ ਨਾ, ਤਾਂ ਮੇਰਾ ਕੋਈ ਵੀ ਇੱਕ ਪੁੰਨ ਕਰਮ ਉਹਦੇ ਬਦਲੇ ਲੈ ਲਓ। ਉਹਨੇ ਕਿਹਾ ਵੀ ਠੀਕ ਹੈ। ਉਹਨੇ ਕਿਹਾ, ਜੋ ਸਭ ਤੋਂ ਪਹਿਲੀ ਜਿਹੜੀ ਮਿੱਠੀ ਰੋਟੀ ਕੀੜੀਆਂ ਦੇ ਭੌਂ ਨੂੰ ਪਾਉਂਦੀ ਹੈ ਨਾ, ਉਹਨਾਂ ਕਿੰਨੀਆਂ ਦਾ ਤੂੰ ਢਿੱਡ ਭਰਦੀ ਸੀ, ਉਹ ਵਰ ਜਿਹੜਾ ਤੇਰਾ ਵੀ ਉਹ ਪੁੰਨ ਦੇ ਬਦਲੇ ਵੀ ਉਸ ਦੇ ਬਦਲੇ ਤੈਨੂੰ ਇੱਕ ਵਰ ਦੇਣਾ ਤੇ ਉਹ ਵਰ ਅਟਲ ਹੋਵੇਗਾ।
ਬਸ ਤੇਰੇ ਪਤੀ ਦੀ ਉਹ 'ਚ ਜਾਨ ਨਾ ਹੋਵੇ, ਤੂੰ ਮੰਗ ਲੈ। ਉਹ ਕਹਿੰਦੀ ਵੀ ਮੇਰਾ ਜਿਹੜਾ ਸੱਸ ਤੇ ਸਹੁਰਾ ਹੈ ਨਾ, ਉਹ ਦੋਨੋਂ ਜਣੇ ਦੇਖ ਨਹੀਂ ਸਕਦੇ ਤੇ ਤੁਸੀਂ ਉਹਨਾਂ ਦੀ ਵੀ ਜਿਹੜੀ ਅੱਖਾਂ ਦੀ ਰੋਸ਼ਨੀ ਹੈ ਉਹ ਵਾਪਸ ਕਰ ਦਿਓ। ਉਹਨੇ ਕਿਹਾ, ਜਾ, ਜਦ ਤੂੰ ਜਾਵੇਂਗੀ ਤੇ ਤੇਰੇ ਜਿਹੜੇ ਸੱਸ ਤੇ ਸਹੁਰੇ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਚੁੱਕੀ ਹੋਵੇਗੀ। ਇਹ ਸੁਣ ਕੇ ਉਹ ਖੁਸ਼ ਹੋ ਗਈ। ਦੂਤ ਹੁਣ ਅੱਗੇ ਅੱਗੇ ਤੁਰਨ ਲੱਗਾ। ਵਾਹਵਾ ਅਗਾਂਹ ਜਾ ਕੇ ਉਹਨੇ ਫਿਰ ਮਹਿਸੂਸ ਕੀਤਾ ਵੀ ਕੋਈ ਉਹਦੇ ਪਿੱਛੇ ਆਉਣ ਦਿਆ। ਉਹਨੇ ਫੇਰ ਕਿਹਾ ਵੀ ਦੇਖ ਧੀਏ, ਵੀ ਬੀਬਾ, ਵੀ ਤੈਨੂੰ ਪਤਾ ਹੈ ਵੀ ਮੈਂ ਇਹਨੂੰ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਤੈਨੂੰ ਇਹਦੇ ਪ੍ਰਾਣ ਵੀ ਕਿਹਾ ਵੀ ਵਾਪਸ ਨਹੀਂ ਦੇ ਸਕਦਾ ਤੇ ਤੂੰ ਫੇਰ ਵੀ ਵਾਪਸ ਆਈ ਜਾਂਦੀ ਹੈ। ਹੁਣ ਤੈਨੂੰ ਆਹ ਜਿਹੜਾ ਪੈਂਡਾ ਹੈ ਉਹ ਬੜਾ ਜ਼ਿਆਦਾ ਤੈਅ ਕਰ ਲਿਆ, ਤੂੰ ਵਾਪਸ ਚਲੀ ਜਾ। ਉਹਨੇ ਕਿਹਾ, ਨਹੀਂ, ਮੈਂ ਆਪਣੇ ਪਤੀ ਨਾਲ ਵਾਅਦਾ ਕੀਤਾ ਸੀ, ਜਿੱਥੇ ਇਹ ਰਹਿਣਗੇ ਮੈਂ ਉੱਥੇ ਹੀ ਰਹੂੰਗੀ। ਤਾਂ ਉਹ ਜਿਹੜਾ ਦੂਤ ਸੀ, ਧਰਮਰਾਜ ਸੀ, ਉਹਨੇ ਕਿਹਾ ਵੀ ਇੰਨਾ ਚੱਲ ਚੱਲ ਕੇ ਤੇਰੇ ਪ੍ਰਾਣ ਚਲੇ ਜਾਣਗੇ। ਉਹਨੇ ਕਿਹਾ, ਕੋਈ ਨਾ, ਜਦੋਂ ਪਤੀ ਦੇ ਪ੍ਰਾਣ ਚਲੇ ਗਏ ਨੇ ਤੇ ਮੇਰੇ ਪ੍ਰਾਣ ਤੇ ਸਮਝੋ ਨਾਲ ਹੀ ਚਲੇ ਗਏ ਨੇ। ਇਹ ਗੱਲ ਸੁਣ ਕੇ ਉਹ ਦੂਤ ਬੜਾ ਖੁਸ਼ ਹੋਇਆ ਵੀ ਸੱਸ ਸਹੁਰੇ ਬਾਰੇ ਵੀ ਸੋਚਦੀ ਹੈ, ਆਪਣਾ ਵਰ ਪੁੰਨ ਕਰਮ ਦੇ ਕੇ ਲਿਆ। ਉਹ ਕਹਿੰਦਾ, ਮੈਂ ਤੇਰੀ ਇਸ ਭਾਵਨਾ ਤੋਂ ਬੜਾ ਖੁਸ਼ ਹੋਇਆ ਵਾਂ ਤੇ ਮੈਂ ਤੈਨੂੰ ਇੱਕ ਹੋਰ ਵਰ ਦੇਣਾ। ਉਹਨੇ ਕਿਹਾ ਵੀ ਮੇਰੀ ਜ਼ਿੰਦਗੀ 'ਚ ਜੇ ਕੋਈ ਮੈਂ ਪੁੰਨ ਕਰਮ ਕੀਤਾ ਤੇ ਉਹਦੇ ਬਦਲੇ ਤੁਸੀਂ ਵਰ ਦੇ ਦਿਓ। ਉਹਨੇ ਫਿਰ ਉਹੀ ਸ਼ਰਤ ਰੱਖੀ ਵੀ ਠੀਕ ਹੈ, ਪਤੀ ਦੀ ਜਾਨ ਨਹੀਂ ਦੇਵਾਂਗਾ। ਉਹਨੇ ਕਿਹਾ, ਠੀਕ ਹੈ। ਹੁਣ ਉਹਨੇ ਕਿਹਾ ਤਾਂ ਦੂਤ ਨੇ ਦੇਖਿਆ ਤੇ ਉਹਦਾ ਪੁੰਨ ਕਰਮ ਜਿਹੜੇ ਉਹ ਕੁੱਤੇ ਬਿੱਲੀ ਜਨੌਰਾਂ ਨੂੰ ਰੋਟੀ ਪਾਉਂਦੀ ਸੀ, ਉਹਦੇ ਬਦਲੇ ਉਹਨੇ ਕਿਹਾ ਵੀ ਮੰਗ, ਤੂੰ ਕੀ ਮੰਗਣਾ, ਵੀ ਇਹ ਤੇਰਾ ਜਿਹੜਾ ਪੁੰਨ ਆ ਇਹ ਬੜਾ ਵੱਡਾ। ਉਹਨੇ ਕਿਹਾ ਵੀ ਮੇਰਾ ਜਿਹੜਾ ਸੱਸ ਸਹੁਰਾ ਸੀ ਨਾ, ਉਹ ਬੜੇ ਵੱਡੇ ਰਾਜ ਦੇ ਜਿਹੜੇ ਸਨ ਉਹ ਰਾਜੇ ਸਨ, ਉਹਨਾਂ ਤੋਂ ਖੁੱਸ ਗਿਆ, ਉਹਨਾਂ ਨੂੰ ਵਾਪਸ ਕਰ ਦਿੱਤਾ ਜਾਵੇ। ਉਹਨਾਂ ਕਿਹਾ, ਠੀਕ ਹੈ, ਜਦ ਤੂੰ ਸਵੇਰ ਹੋਏਗੀ ਉਹਨਾਂ ਦਾ ਰਾਜ ਉਹਨਾਂ ਨੂੰ ਵਾਪਸ ਮਿਲ ਜਾਏਗਾ। ਹੁਣ ਤੁਰਦੇ ਤੁਰਦੇ ਉਹ ਫਿਰ ਅਗਾਂਹ ਜਾਣ ਲੱਗੇ। ਉਹਨੇ ਫੇਰ ਪਿੱਛੇ ਵੇਖਿਆ। ਉਹਨੇ ਕਿਹਾ ਵੀ ਹੁਣ ਕਿਉਂ ਵਾਪਸ ਆ ਰਹੀ ਹੈ? ਉਹਨੇ ਕਿਹਾ ਵੀ ਮੈਂ ਇਹਨਾਂ ਦੇ ਨਾਲ ਹੀ ਜਾਣਾ ਚਾਹੁੰਦੀ ਹਾਂ। ਉਹ ਜਿਹੜਾ ਦੂਤ ਸੀ ਉਹ ਇੰਨੀ ਨਿਸ਼ਠਾ ਵੇਖ ਕੇ ਬੜਾ ਜ਼ਿਆਦਾ ਖੁਸ਼ ਹੋਇਆ। ਉਹਨੇ ਕਿਹਾ, ਮੈਂ ਤੈਨੂੰ ਅੰਤਿਮ ਵਰ ਦੇਣਾ ਤੇ ਇਹ ਵਰ ਵੀ ਉਹੀ ਹੋਏਗਾ ਵੀ ਤੇਰੇ ਪਤੀ ਦੀ ਜਿਹੜੀ ਜਾਨ ਤੋਂ ਬਿਨਾਂ ਤੂੰ ਜੋ ਮੰਗੇਂਗੀ ਤੇ ਦੇਂਗੀ, ਤੇ ਜੇ ਤੂੰ ਇਸ ਦੇ ਬਦਲੇ ਵੀ ਕੋਈ ਚੀਜ਼ ਦੇਣਾ ਚਾਹੁੰਦੀ ਹੈ ਤਾਂ ਜੋ ਤੂੰ ਪਿਆਸਿਆਂ ਨੂੰ ਪਾਣੀ ਪਿਆਇਆ ਉਹ ਪੁੰਨ ਕਰਮ ਸਭ ਤੋਂ ਵੱਡਾ ਸੀ ਤੇ ਉਹਦੇ ਬਦਲੇ ਮੈਂ ਤੈਨੂੰ ਵਰ ਦੇਣਾ। ਉਹਨੇ ਕਿਹਾ, ਠੀਕ ਹੈ, ਤਾਂ ਮੈਨੂੰ ਇਹ ਵਰ ਚਾਹੀਦਾ ਕਿ ਮੈਨੂੰ ਆਪਣੇ ਪਤੀ ਦੇ ਵਿੱਚੋਂ ਔਲਾਦ ਦੀ ਪ੍ਰਾਪਤੀ ਹੋਵੇ। ਉਹਨੇ ਕਿਹਾ, ਠੀਕ ਹੈ, ਤੈਨੂੰ ਆਉਣ ਵਾਲੇ ਸਾਲ ਵਿੱਚ ਤੈਨੂੰ ਆਪਣੇ ਪਤੀ ਚੋਂ ਔਲਾਦ ਦੀ ਪ੍ਰਾਪਤੀ ਹੋਵੇਗੀ। ਇੰਨਾ ਕਹਿ ਕੇ ਦੂਤ ਜਾਣ ਲੱਗਾ। ਉਹਨੇ ਦੇ ਪੈਰ ਫੜ ਕੇ ਕਿਹਾ, ਕਿੱਥੇ ਜਾ ਰਹੇ ਹੋ, ਤੁਸੀਂ ਵਰ ਦਿੱਤਾ। ਉਹਨੇ ਕਿਹਾ ਵੀ ਠੀਕ ਹੈ, ਪਰ ਉਹ ਜਦੋਂ ਉਹਨੇ ਉਹ ਗੱਲ ਸੋਚੀ ਤਾਂ ਉਹ ਹੱਸ ਕੇ ਕਹਿਣ ਲੱਗਾ ਕਿ ਤੇਰੀ ਚਲਾਕੀ, ਤੇਰੀ ਗਿਆਨ, ਤੇਰੀ ਸੂਝ-ਬੂਝ, ਤੇਰੇ ਪੁੰਨ ਕਰਮ ਮੈਨੂੰ ਇਹ ਸਭ ਲਈ ਜਿਹੜੇ ਵੀ ਮੈਨੂੰ ਮਜਬੂਰ ਕਰ ਦਿੱਤਾ।
ਉਹਨੇ ਉਸਦੇ ਪਤੀ ਦੇ ਜਿੰਦ ਵਾਪਸ ਪਾ ਦਿੱਤੀ। ਉਸਨੇ ਦੂਤ ਨੇ ਇਹ ਵੀ ਕਿਹਾ ਵੀ ਜੋ ਵੀ ਪਤਨੀ ਇਹ ਤਿੰਨ ਕੰਮ ਕਰੇਗੀ, ਜਿਹੜੀ ਮਿੱਠੀ ਰੋਟੀ ਕੀੜੀਆਂ ਦੇ ਭੂੰ ਤੇ ਪਾਵੇਗੀ, ਕੁੱਤੇ, ਬਿੱਲੀ, ਚਿੜੀ, ਜਨੌਰ ਨੂੰ ਅੰਤਿਮ ਰੋਟੀ ਪਾਵੇਗੀ, ਪਿਆਸੇ ਨੂੰ ਪਾਣੀ ਪਿਆਵੇਗੀ, ਉਹਦੇ ਪਤੀ ਦੀ ਲੰਬੀ ਉਮਰ ਹੋਵੇਗੀ, ਉਹਦੇ ਘਰ ਬਰਕਤ ਵਾਸ ਕਰੇਗੀ, ਉਹਦੀ ਔਲਾਦ ਨੇਕ ਹੋਏਗੀ, ਉਹਦਾ ਘਰ ਸਵਰਗ ਬਣੇਗਾ। ਇੰਨਾ ਕਹਿ ਕੇ ਉਹ ਚਲਾ ਗਿਆ। ਹੁਣ ਘਰ ਜਾਂਦੇ ਨੇ। ਜਦੋਂ ਘਰ ਗਏ ਤੇ ਉਹਦਾ ਪਤੀ ਉੱਥੇ ਉਸ ਸਮੇਂ ਉੱਠ ਗਿਆ ਸੀ, ਲੱਕੜਾਂ ਲੈ ਕੇ ਤੇ ਘਰ ਗਏ। ਉਹਦਾ ਸੱਸ ਸਹੁਰਾ ਨਦੀ ਦੇ ਜਿਹੜਾ ਸੀ ਇਸ਼ਨਾਨ ਕਰਨ ਲਈ ਦੋਨੋਂ ਜਣੇ ਇਕੱਲੇ ਚਲੇ ਗਏ। ਇਸ਼ਨਾਨ ਕਰਕੇ ਬਾਹਰ ਆਏ ਤੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਚੁੱਕੀ ਸੀ। ਉਹਨਾਂ ਨੂੰ ਨਹੀਂ ਸੀ ਪਤਾ ਕਿ ਨੂੰਹ ਦੇ ਪੁੰਨ ਕਰਮਾਂ ਕਰਕੇ ਸਭ ਕੁਝ ਹੋਇਆ। ਉਹਨਾਂ ਨੇ ਕਿਹਾ ਵੀ ਸ਼ਾਇਦ ਇਹ ਜਲ 'ਚ ਹੀ ਕੋਈ ਨਾ ਕੋਈ ਸੀ। ਉਹ ਖੁਸ਼ ਸਨ ਵੀ ਅੱਖਾਂ ਦੀ ਜਿਹੜੀ ਜੋਤ ਆ ਉਹ ਵਾਪਸ ਆ ਗਈ। ਸਵੇਰ ਹੋਈ ਤੇ ਉਸ ਰਾਜੇ ਦਾ ਜਿਹੜੇ ਦੋਨਾਂ ਸਨ ਉਹਨਾਂ ਦਾ ਇੱਕ ਸੈਨਿਕ ਆਇਆ। ਉਹਨੇ ਕਿਹਾ ਵੀ ਅਸੀਂ ਉਦੋਂ ਦਾ ਉਸ ਨਾਲ ਯੁੱਧ ਕਰਦੇ ਪਏ ਸੀ, ਰਾਜ ਜਿਹੜਾ ਉਹ ਛੱਡ ਕੇ ਜਾ ਚੁੱਕੇ ਨੇ, ਤੁਸੀਂ ਰਾਜਾ ਤੇ ਰਾਣੀ ਹੋ, ਆ ਕੇ ਇਸ ਰਾਜ ਤੇ ਰਾਜ ਕਰੋ। ਉਹਨਾਂ ਨੂੰ ਲੈ ਕੇ ਚਲੇ ਗਏ। ਹੁਣ ਉਹ ਖੁਸ਼ੀ-ਖੁਸ਼ੀ ਉੱਥੇ ਰਾਜ ਦੇ ਵਿੱਚ ਆਪਣਾ ਰਾਜ ਕਰਨ ਲੱਗੀ, ਪਰ ਹਜੇ ਵੀ ਉਹਨੇ ਦਾਨ ਧਰਮ ਪੁੰਨ ਨਹੀਂ ਸੀ ਛੱਡਿਆ। ਹੁਣ ਉਹਨੂੰ ਸਮਝ ਆ ਗਈ ਸੀ ਵੀ ਜਿਸ ਘਰ ਦੇ ਵਿੱਚ ਆਪਸ 'ਚ ਪਿਆਰ, ਇੱਕ ਦੂਜੇ ਦੀ ਇੱਜ਼ਤ ਮਾਣ ਕੀਤਾ ਜਾਂਦਾ ਤੇ ਦਾਨ ਪੁੰਨ ਕੀਤਾ ਜਾਂਦਾ, ਉੱਥੇ ਪਰਮਾਤਮਾ ਲੇਖ ਬਦਲ ਦਿੰਦੇ ਨੇ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਪਰਮਾਤਮਾ ਇੰਨੇ ਖੁਸ਼ ਹੁੰਦੇ ਨੇ ਕਿ ਝੋਲੀਆਂ ਭਰ ਦਿੰਦੇ ਨੇ। ਤੇ ਇਹ ਤਿੰਨ ਕੰਮ ਹਰ ਇੱਕ ਪਤਨੀ ਨੂੰ ਕਰਨੇ ਚਾਹੀਦੇ ਨੇ। ਫਿਰ ਆਓ ਆਪਾਂ ਵੀ ਇਹ ਤਿੰਨ ਕੰਮ ਜ਼ਰੂਰ ਕਰੀਏ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਤੁਸੀਂ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਤੁਸੀਂ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋ ਅਤੇ ਤੁਹਾਡਾ ਸ਼ੁਭ ਨਾਮ ਕੀ ਹੈ, ਇਹ ਵੀ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।